ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਮੈਂ ਡਿੰਪਲ ਗੰਗੜ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। AMBEDKAR MISSION NEWS CHANNEL ਅੱਜ ਹੁਸ਼ਿਆਰਪੁਰ ਦੀ ਤਹਿਸੀਲ ਗੜ੍ਹਸ਼ੰਕਰ ਵਿਖੇ ਪਹੁੰਚੀ ਹੈ, ਜਿੱਥੇ ਕਿ ਪਿੰਕ ਰੋਜ਼ ਹੋਟਲ ਵਿੱਚ ਇੱਕ ਦਿਨਾ ਕੈਮਰਾ ਸਿਖਲਾਈ ਔਰ ਕੈਮਰਾ ਐਗਜ਼ੀਬਿਸ਼ਨ ਦਾ ਜਿਹੜਾ ਇੱਕ ਫੰਕਸ਼ਨ ਕਰਾਇਆ ਜਾ ਰਿਹਾ ਹੈ। ਇਹ ਫੰਕਸ਼ਨ ਪੀਪੀਏ ਯੂਨਿਟ ਗੜ੍ਹਸ਼ੰਕਰ ਔਰ ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਜਲੰਧਰ ਵੱਲੋਂ ਉਲੀਕਿਆ ਗਿਆ ਹੈ ਤੇ ਇਸ ਦੇ ਵਿੱਚ ਨਵੇਂ ਆਉਣ ਵਾਲੇ ਕੈਮਰਿਆਂ ਬਾਰੇ ਜਾਣਕਾਰੀ ਦਿੱਤੀ ਗਈ ਹੈ ਤੇ ਨਵੇਂ ਟੈਕਨੋਲੋਜੀ ਬਾਰੇ ਤੁਹਾਨੂੰ ਸਭ ਨੂੰ ਜਾਣੂ ਕਰਵਾਇਆ ਗਿਆ ਹੈ। ਫੋਟੋਗ੍ਰਾਫਰ ਭਰਾਵਾਂ ਨੂੰ ਜਿਹੜਾ ਹੈ ਇਸ ਬਾਰੇ ਫੋਟੋਗ੍ਰਾਫੀ ਦੀ ਨੌਲੇਜ ਦਿੱਤੀ ਗਈ ਹੈ। ਤੇ ਆਓ ਆਪਾਂ ਚੱਲ ਕੇ ਅੰਦਰ ਗੱਲਬਾਤ ਕਰਦੇ ਹਾਂ ਤੇ ਮੌਕੇ ਦੀਆਂ ਤਸਵੀਰਾਂ ਦੇਖਦੇ ਹਾਂ। ਧੰਨਵਾਦ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਤੇ ਸਰ, ਅੱਜ ਤੁਸੀਂ ਇੱਥੇ ਆਏ ਹੋ ਐਗਜ਼ੀਬਿਸ਼ਨ ਤੇ, ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲੇ ਕਹਿਣਾ ਚਾਹੂੰਗਾ ਜੀ, ਕਹਿਣਾ ਕਿ ਮੈਂ ਧੰਨਵਾਦ ਕਰਨਾ ਚਾਹੂੰਗਾ ਗੜ੍ਹਸ਼ੰਕਰ ਦੀ ਪੀਪੀਏ ਟੀਮ ਜਿਹੜੀ ਐਸੋਸੀਏਸ਼ਨ ਹੈ, ਜਿਨ੍ਹਾਂ ਇਹਨਾਂ ਨੇ ਸਾਨੂੰ ਮਾਣ ਬਖਸ਼ਿਆ। ਐਜ਼ ਏ ਪੈਨਾਸੋਨਿਕ ਕੰਪਨੀ ਦੀ ਟੀਮ, ਪੂਰੀ ਟੀਮ ਵੱਲੋਂ, ਪੂਰੀ ਕੰਪਨੀ ਵੱਲੋਂ ਮੈਂ ਇਹਨਾਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਇਹਨਾਂ ਨੂੰ ਇੱਕ ਵਾਅਦਾ ਕਰਦਾ ਕਿ ਫਿਊਚਰ ਦੇ ਵਿੱਚ ਮੈਂ ਇਹਨਾਂ ਨਾਲ ਸਟੈਂਡ ਬਾਏ ਰਹੂੰਗਾ। ਕੋਈ ਕੈਮਰੇ ਰਿਲੇਟਡ ਕੋਈ ਗੱਲ ਕਰਨੀ ਹੈ ਤਾਂ ਮੇਰੇ ਨਾਲ ਕਰ ਸਕਦੇ ਆ।
ਤੇ ਸਰ, ਜਿਵੇਂ ਤੁਸੀਂ ਅੱਜ ਆਏ ਹੋ, ਕੈਮਰਿਆਂ ਬਾਰੇ ਦੱਸਿਆ, ਕਿਹੜੀ ਕੰਪਨੀ ਦੇ ਕੈਮਰੇ ਨੇ ਤੇ ਕੀ ਕੀ ਦੱਸਿਆ ਤੁਸੀਂ?
ਮੈਂ ਸਰ ਹੁਣੇ ਦੱਸਿਆ ਕਿ ਮੈਂ ਪੈਨਾਸੋਨਿਕ ਤੋਂ ਹਾਂ। ਉਹ ਪੈਨਾਸੋਨਿਕ ਲਿਊਮਿਕਸ ਕੈਮਰੇ ਦੀ ਅਸੀਂ ਫੁੱਲ ਰੇਂਜ ਲੈ ਕੇ ਆਏ ਹਾਂ, ਠੀਕ ਹੈ। ਇਹਦੇ ਵਿੱਚ ਸਾਡੇ video cameras, live cameras, cinema cameras, all cameras ਜਿਹੜੇ ਆ ਉਹ ਸਾਡੇ ਕੋਲ ਅਵੇਲੇਬਲ ਨੇ, ਠੀਕ ਹੈ। ਉਸੇ ਨਾਲ ਰਿਲੇਟਡ ਅਸੀਂ ਅੱਜ ਵਰਕਸ਼ਾਪ ਦਿੱਤੀ ਹੈ ਅਤੇ
ਸਰ, ਤੁਸੀਂ ਗੜ੍ਹਸ਼ੰਕਰ ਐਸੋਸੀਏਸ਼ਨ ਦੇ ਫੋਟੋਗ੍ਰਾਫਰ ਜਿੰਨੇ ਵੀ ਹੈਗੇ ਨੇ ਪੀਪੀਏ ਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਜੀ, ਮੇਰਾ ਨਾਮ ਸ਼ੈਲਿੰਦਰ ਸਿੰਘ ਸ਼ੈਲੀ As a mentor Panasonic company ਵੱਲੋਂ ਆਇਆ ਮੈਂ।
ਜੀ। ਜੀ।
ਔਰ ਮੈਂ ਹਰ ਇੱਕ ਯੂਜ਼ਰ ਨੂੰ ਪਲੱਸ ਪੀਪੀਏ ਟੀਮ ਗੜ੍ਹਸ਼ੰਕਰ ਨੂੰ ਇਹ ਸੁਨੇਹਾ ਦੇਣਾ ਚਾਹੂੰਗਾ ਕਿ ਲੁਮਿਕਸ ਦੇ ਕੈਮਰੇ ਤੁਸੀਂ ਯੂਜ਼ ਕਰੋ, ਯੂਜ਼ ਕਰਕੇ ਤੁਸੀਂ ਦੇਖੋ, ਤੁਹਾਨੂੰ ਬਹੁਤ ਜ਼ਿਆਦਾ ਫਰਕ ਦਿਖਾਈ ਦੇਊਗਾ। ਤੁਹਾਡੀ ਅੱਜ ਜਿਹੜੀ ਲੁਮਿਕਸ ਦੀ ਵਰਕਸ਼ਾਪ ਲੱਗੀ ਆ, ਉਹ ਪੈਨਾਸੋਨਿਕ ਲੁਮਿਕਸ ਦੇ ਸਾਰੇ ਕੈਮਰੇ ਦੇ ਫੀਚਰਾਂ ਬਾਰੇ ਲੱਗੀ ਹੈ। ਤੁਹਾਨੂੰ ਸਾਰੇ ਫੀਚਰ ਸਮਝਾਏ ਗਏ ਆ। ਉਮੀਦ ਕਰਦਾ ਕਿ ਸਾਰਿਆਂ ਨੂੰ ਫੀਚਰਾਂ ਬਾਰੇ ਸਮਝ ਲੱਗੀ ਹੋਊਗੀ ਤੇ ਕੁਝ ਅਲੱਗ ਤੋਂ ਫਰਕ ਦਿਖਾਈ ਦਿੱਤਾ ਹੋਊਗਾ।
ਜੀ, ਤੇ ਸਰ, ਤੁਸੀਂ ਸਾਡੇ ਫੋਟੋਗ੍ਰਾਫਰਾਂ ਨੂੰ ਕੀ ਸੰਦੇਸ਼ ਦਿੰਦੇ ਹੋ?
ਮੈਂ ਆਪਣੇ ਫੋਟੋਗ੍ਰਾਫਰ ਭਰਾਵਾਂ ਨੂੰ ਇੱਕ ਮੈਸੇਜ ਦੇਣਾ ਚਾਹੂੰਗਾ ਵੀ ਫੋਟੋਗ੍ਰਾਫੀ ਜਿਹੜੀ ਆ, ਉਹ ਇੱਕ ਕਲਾ ਆ, ਠੀਕ ਹੈ। ਉਹਨੂੰ ਛੋਟੇ ਲੈਵਲ ਦੀ ਕਲਾ ਨਾ ਸਮਝੋ, ਉਹਨੂੰ ਬਹੁਤ ਵੱਡੇ ਲੈਵਲ ਦੀ ਕਲਾ ਸਮਝੋ ਔਰ ਕਸਟਮਰ ਨੂੰ ਉਹਦੀ ਵੈਲਿਊ ਦੱਸੋ ਵੀ ਫੋਟੋਗ੍ਰਾਫਰੀ ਦੀ ਵੈਲਿਊ ਕੀ ਹੈ। ਇਕੱਲੀ ਫੋਟੋਗ੍ਰਾਫੀ ਫੋਟੋਗ੍ਰਾਫੀ ਨਹੀਂ ਆ, ਉਹ ਆਪਾਂ ਕਸਟਮਰ ਨੂੰ ਇੱਕ ਮੈਮਰੀ ਦਿੰਦੇ ਹਾਂ ਔਰ ਮੈਮਰੀ ਦੇਣ ਦੇ ਲਈ ਵੀ ਤੁਸੀਂ ਆਪਣੀ ਜੀ ਜਾਨ ਲਗਾ ਦਿੰਦੇ ਆ, ਠੀਕ ਹੈ। ਔਰ ਫੋਟੋਗ੍ਰਾਫੀ ਦੀ ਕਲਾ ਜਿਹੜੀ ਹੈ, ਉਹ ਕਸਟਮਰ ਨੂੰ ਦਿਖਾਈ ਦਿੰਦੀ ਆ, ਪਰ ਕਸਟਮਰ ਉਹਦਾ ਬੈਨੀਫਿਟ ਲੈਣਾ ਚਾਹੁੰਦਾ ਹੈ ਫ੍ਰੀ ਆਫ ਕੋਸਟ, ਠੀਕ ਹੈ, ਵੀ ਅਸੀਂ ਘੱਟ ਤੋਂ ਘੱਟ ਪੈਸਿਆਂ 'ਚ ਵਧੀਆ ਤੋਂ ਵਧੀਆ ਕਲਾ ਲੈ ਸਕੀਏ। ਪਰ ਫੋਟੋਗ੍ਰਾਫਰ ਨੂੰ ਆਪਣੀ ਵੈਲਿਊ ਸਮਝਣੀ ਚਾਹੀਦੀ ਹੈ ਔਰ ਆਪਣੀ ਕਲਾ ਦਿਖਾਉਣੀ ਚਾਹੀਦੀ ਹੈ ਔਰ ਉਸ ਕਲਾ ਦੇ ਅਕੋਰਡਿੰਗ ਉਹਨੂੰ ਆਪਣੀ ਕੀਮਤ ਲੈਣੀ ਚਾਹੀਦੀ ਹੈ। ਧੰਨਵਾਦ।
ਹਾਂਜੀ ਸਰ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਜੱਸੀ ਸਟੂਡੀਓ ਗੜ੍ਹਸ਼ੰਕਰ।
ਜੀ।
ਮੈਂ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਜਲੰਧਰ ਯੂਨਿਟ ਗੜ੍ਹਸ਼ੰਕਰ ਦਾ ਪ੍ਰਧਾਨ ਵੀ ਹਾਂ।
ਜੀ।
ਮੈਂ ਇੱਥੇ ਸ਼ੈਲੀ ਭਾਜੀ ਹੁਣਾਂ ਦਾ ਵਰਕਸ਼ਾਪ ਲਾਉਣ 'ਤੇ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਜਿਹੜੀਆਂ ਗੱਲਾਂ ਦਾ ਸਾਨੂੰ ਵੀ ਨਹੀਂ ਪਤਾ ਸੀ, ਉਹਨਾਂ ਬਾਰੇ ਵੀ ਸਾਨੂੰ ਜਾਣੂ ਕਰਵਾਇਆ।
ਜੀ।
ਕੈਮਰਿਆਂ ਦੀ ਹੁਣ ਨਵੇਂ ਟੈਕਨੋਲੋਜੀ, ਨਵੇਂ ਕੈਮਰੇ ਸਭ ਕੁਛ ਆਉਂਦੇ ਆ, ਹਰ ਇੱਕ ਚੀਜ਼ ਬਾਰੇ ਸਾਨੂੰ ਜਾਣੂ ਕਰਵਾਇਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਉਸ ਤੋਂ ਬਾਅਦ ਸਭ ਤੋਂ ਵੱਧ ਦੂਸਰਾ ਧੰਨਵਾਦ ਹੈਗਾ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਜਲੰਧਰ ਦਾ, ਜਿਨ੍ਹਾਂ ਨੇ ਸਾਨੂੰ ਵਰਕਸ਼ਾਪ ਦੇ ਕੇ ਸਾਡੇ ਛੋਟੇ ਜਿਹੇ ਹਲਕੇ ਦੇ ਵਿੱਚ ਬਹੁਤ ਵੱਡਾ ਸਾਡੇ ਫੋਟੋਗ੍ਰਾਫਰ ਵੀਰਾਂ ਨੂੰ ਬਹੁਤ ਵਧੀਆ ਬਹੁਤ ਵਧੀਆ ਨੌਲੇਜ ਦਿੱਤੀ ਆ, ਜਿਨ੍ਹਾਂ ਦੀ ਸਦਕਾ ਸਾਡੇ ਜਿੰਨੇ ਵੀ ਮੇਰੇ ਵੀਰ ਆਏ ਆ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕੱਢਦਾ ਕਰਦਾ ਹਾਂ, ਜਿਨ੍ਹਾਂ ਨੇ ਇੰਨਾ ਆਪਣਾ ਕੀਮਤੀ ਸਮਾਂ ਕੱਢ ਕੇ ਪੂਰਾ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਸ਼ੈਲੀ ਭਾਜੀ ਦਾ, ਸਾਡੇ ਚਾਨਾ ਜੀ ਹਰਭਜਨ ਸਟੂਡੀਓ ਤੋਂ, ਇਹਨਾਂ ਦਾ ਵੀ ਬਹੁਤ ਧੰਨਵਾਦ, ਸਾਡੇ ਅਸ਼ੋਕ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਹਰਭਜਨ ਸਟੂਡੀਓ ਗੜ੍ਹਸ਼ੰਕਰ।
ਜੀ।
ਤੇ ਅੱਜ ਅਸੀਂ ਗੜ੍ਹਸ਼ੰਕਰ pink rose Chandigarh road Chandigarh road pink rose restaurant ਦੇ ਵਿੱਚ ਪੀਪੀਏ ਜਲੰਧਰ ਦੇ ਸਹਿਯੋਗ ਨਾਲ ਗੜ੍ਹਸ਼ੰਕਰ ਪੀਪੀਏ ਯੂਨਿਟ ਗੜ੍ਹਸ਼ੰਕਰ ਵੱਲੋਂ ਲੂਮਿਨਸ ਪੀ ਪੈਨਾਸੋਨਿਕ ਕੰਪਨੀ ਵੱਲੋਂ ਇੱਕ ਵਰਕਸ਼ਾਪ ਲਾਈ ਗਈ, ਜਿਸ ਵਿੱਚ ਕਿ ਸਾਡੇ ਕੀ ਨਾਮ ਹੈ ਜੀ?
ਜੀ
ਸ਼ੈਲਿੰਦਰ ਸਿੰਘ ਜੀ ਨੂਰਮਹਿਲ ਤੋਂ। ਇਹਨਾਂ ਨੇ ਆ ਕੇ ਸਾਰੇ ਸਾਡੇ ਇਲਾਕੇ ਦੇ ਫੋਟੋਗ੍ਰਾਫਰਾਂ ਨੂੰ ਪੈਨਾਸੋਨਿਕ ਕੈਮਰਿਆਂ ਬਾਰੇ ਦੱਸਿਆ ਔਰ ਬਾਕੀ ਕੰਪਨੀਆਂ ਦੇ ਮੁਕਾਬਲੇ ਪੈਨਾਸੋਨਿਕ ਨੂੰ ਕਾਫੀ ਵਧੀਆ ਦਿਖਾ ਲਿਆ। ਇਸ ਅਸੀਂ ਵਰਕਸ਼ਾਪ ਤੋਂ ਪੂਰੇ ਸੰਤੁਸ਼ਟ ਹਾਂ। Thank you.